ਕਿਹੜੀ ਇਹ ਵੈੜ ਆ ਗਈ ਇਹ ਕਿਹੜੇ ਡਿਕੇ ਦੀ ਹੈ ਇਹ ਬਰੂਡ ਦੀ ਹੈ ਇਹ ਬੀਐਸ ਦੇ ਬਰੂਡ ਸੀਮੰਦ ਦੀ ਹੈਂਜੀ ਇਹ ਬਸ ਬਰੂਡ ਠੀਕ ਹੈ ਤੇ ਹੁਣ ਬੌਲਾ ਕਿੰਨਾ ਤਿਆਰ ਹੈਗਾ ਬੌਲਾ 20 ਲੀਟਰ 20 ਲੀਟਰ ਹੁਣ ਤਿਆਰ ਹਾਂਜੀ ਦੋਨਾਂ ਟਾਈਮਾਂ ਦਾ ਇਸ ਵਾਰ ਕਿੰਨਾ ਦੁੱਧ ਦੇ ਦੂਗੀ 30 ਲੀਟਰ ਇਸ ਵਾਰ 30 ਲੀਟਰ ਦੇ ਦੂਗੀ ਹਾਂਜੀ ਆਰਡਰ ਵੀ ਬਹੁਤ ਚੰਗਾ ਤਿਆਰ ਆ ਤੁਸੀਂ ਦੇਖ ਸਕਦੇ ਹੋ ਨਾੜਾਂ ਆਰਡਰ ਦੇ ਉੱਤੇ ਬਹੁਤ ਵਧੀਆ ਗਈਆਂ ਹਰ ਨਾਲ ਦਾ ਸਾਇਜ ਵੀ ਬਹੁਤ ਵਧੀਆ ਹੈਗਾ ਮੋੜ ਲਿਆ ਜਿਹੜਾ ਰੰਗ ਥੋੜਾ ਜਿਆਦਾ ਪਸੰਦ ਹੁੰਦਾ ਹੈ ਹਨਾ ਇਸ ਟਾਈਮ ਜਿਆਦਾ ਜਾਨੀ ਕਿ ਪਸੰਦ ਕੀਤਾ ਜਾਂਦਾ ਹੈਗਾ ਉਸ ਤਰ੍ਹਾਂ ਦਾ ਇਹਦਾ ਰੰਗ ਆਗਾ ਜਿਆਦਾ ਵਾਈਟ ਦੇ ਵਿੱਚ ਤੇ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਥਾੜੀ ਵਾਲ ਡੈਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪੈਂਡ ਆਦਮਪਰਾ ਤਹਿਸੀਲ ਆਰਮਪਰਾ ਫੂਲ ਤੇ ਜਿਹੜਾ ਇਹਨੂੰ ਬਠੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਵੇਖ ਰਹੇ ਹੋ ਇਹ ਬਕਾਊ ਆ ਵੀ ਬਿਲਕੁਲ ਤਾਜੀ ਸੁਈ ਆ 2 ਦਿਨ ਹੋਏ ਤਕਰੀਬਨ ਇਹਨੂੰ ਸੁਈ ਨੂੰ ਤੇ ਬੱਚਾ ਤੁਸੀਂ ਬੈਠਾ ਦੇਖ ਸਕਦੇ ਹੋ ਬੱਚਾ ਤੇ ਹੈ ਚੰਗੇ ਸੀਮੰਦਾ ਸੀਗਾ ਪਰ ਦੇ ਬੱਚਾ ਗਈ ਆਪ ਵੀ ਚੰਗੇ ਸੀਮੰਦੀ ਆ ਤੇ ਦੁੱਧ ਵੀ ਚੰਗਾ ਇਹਦਾ ਤਿਆਰ ਆਗਾ ਬਾਕੀ ਜੋ ਡਿਟੇਲ ਹੋਊਗੀ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਜੋ ਥੋੜਾ ਆਪਾਂ ਜਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਪਿਆ ਦੀ ਸਾਰੀ ਡਿਟੇਲ ਲੈ ਕੇ ਦੰਨੀ ਆ ਤੇ ਉਸ ਤੋਂ ਬਾਅਦ ਤੋਰ ਕੇ ਦਿਖਾ ਦਾਂਗੇ ਹੋਏ ਦੋਸਤ ਆਪਾਂ ਅਰੋੜੀ ਨਾਲ ਛੋੜੇ ਬਰੀਡਰ ਨਾਲ ਗੱਲਬਾਤ ਕਰਾਉਨੇ ਆਂਗੇ ਇਹਨੂੰ ਪਸ਼ੂਆਂ ਬਾਰੇ ਨਾ ਕਾਫੀ ਜਾਣੀ ਕਿ ਨੌਲੇਜ ਹੈਗੀ ਤੇ ਸ਼ੌਂਕ ਵੀ ਰੱਖਦਾ ਦਾ ਤੇ ਆਪਾਂ ਇਹ ਤੋਂ ਹੀ ਸਾਰੀ ਡਿਟੇਲ ਲਵਾਂਗੇ ਤੇ ਇਹੀ ਆਪਾਂ ਨੂੰ ਦੌਰ ਕੇ ਦਿਖਾਉਗਾ ਹਾਂਜੀ ਭਾਈ ਸਾਸੀ ਗਾਲ ਜੀ ਸਸੀ ਗਾਲ ਜੀ ਆਪਣਾ ਨਾਮ ਦੱਸ ਦਿਓ ਨਾਮ ਭਾਈ ਕਰਨਵੀਰ ਸਿੰਘ ਠੀਕ ਹੈ ਤੇ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆਂ ਇਹਦੇ ਬਾਰੇ ਸਾਰਾ ਪਤਾ ਡਿਟੇਲ ਇਹਦੀ ਹੈ ਨਾ ਕਿਹੜਾ ਸੂਆ ਸੂਈ ਵੀ ਹੈ ਇਹ ਦੂਜਾ ਸੂਈ ਹੈ ਦੂਜਾ ਸੁਹਾ ਸੂਈ ਆ ਕਿੰਨੇ ਦਿਨ ਹੋ ਗਏ ਸੂਈ ਨੂੰ ਦੋ ਦਿਨ ਹੋ ਗਏ ਦੋ ਦਿਨ ਹੋ ਗਏ ਹਾਂਜੀ ਠੀਕ ਹੈ ਬੱਚਾ ਕੀ ਦਿੱਤਾ ਬੱਚਾ ਵਛਾਈ ਬੱਚਾ ਆ ਬੈਠਾ ਜੜਾ ਹਨ ਹਾਂਜੀ ਕਿਹੜੇ ਟੀਕੇ ਦਾ ਹੀ ਪਤਾ ਕੁਝ ਹਾਂਜੀ ਇਹ ਡੀਜ਼ਲ ਦਾ ਡੀਜ਼ਲ ਦਾ ਡੀਜ਼ਲ ਦਾ ਠੀਕ ਹੈ ਤੇ ਜਿਹੜੀ ਇਹ ਵਹਿੜ ਆ ਗਈ ਇਹ ਕਿਹੜੇ ਟੀਕੇ ਦੀ ਹੈ ਇਹ ਬਰੂਡ ਦੀ ਹੈ ਇਹ ਵੀ ਐਸ ਦੇ ਬਰੂਡ ਸੀਮਨ ਦੀ ਹਾਂਜੀ ਇਹ ਬੇਸ ਬਰੂਡ ਠੀਕ ਹੈ ਤੇ ਹੁਣ ਬੌਲਾ ਕਿੰਨਾ ਤਿਆਰ ਆਗਾ ਬੌਲਾ 20 ਲੀਟਰ 3 ਲੀਟਰ ਹੁਣ ਤਿਆਰ ਹਾਂ ਦੋਨਾਂ ਟਾਈਮਾਂ ਦਾ ਠੀਕ ਆ ਇਸ ਵਾਰ ਕਿੰਨਾ ਦੁੱਧ ਦੇ ਦਊਗੀ 30 ਲੀਟਰ ਇਸ ਵਾਰ 30 ਲੀਟਰ ਦੇ ਦਊਗੀ ਹਾਂਜੀ ਠੀਕ ਐ ਤੇ ਕਿਵੇਂ ਆ ਚੋਣ ਜਾਣ ਚਾਣ ਚ ਥਣਾ ਸੁਣਾ ਨੰਨ ਵਧੀਆ ਵਧੀਆ ਠੀਕ ਐ ਸਾਫ ਆ ਓਕੇ ਜਮਾ ਓਕੇ ਠੀਕ ਐ ਤੇ ਹੈ ਆਪਣੇ ਘਰ ਦਊਗੀ ਹਾਂ ਨਾ ਹਾਂ ਕਰਦੀ ਵੈੜੀ ਠੀਕ ਐ ਪਹਿਲੇ ਸੋਇਆ ਆਪਾਂ ਇਹ ਤਾਂ ਜਾਣੀ ਦੁੱਧ ਚੋਇਆ ਵਾ ਹਾਂਜੀ ਠੀਕ ਐ ਤੇ ਰੇਟ ਕਿੰਨਾ ਰੱਖਦੇ ਆਪਾਂ ਰੇਡ ਫੋਨ ਤੇ ਅਸਾਂ ਰੇਡ ਫੋਨ ਤੇ ਹੋ ਜੂਗਾ ਹਾਂਜੀ ਠੀਕ ਹੈ ਚਾਬਾ ਖੋਲ ਕੇ ਤਾਂ ਗੇੜਾ ਦਵਾ ਦੇ ਲੋ ਵੀ ਲੋ ਤਾਂ ਜੋਤੇ ਇਲਾਪਾ ਤਕਰੀਬਨ ਲੈਤੀ ਹੈਗੀ ਬਰੂਡ ਸੀਮਨ ਦੀ ਆਪ ਹੈ 20 ਦੇ ਤੇ ਡੀਜ਼ਲ ਦੇ ਇਹਨੇ ਬੱਚੇ ਨੂੰ ਜਨਮ ਦਿੱਤਾਗਾ 2 ਦਿਨ ਸੂਈ ਨੂੰ ਹੋਏ ਆ 20 ਲੀਟਰ ਬੌਲਾ ਤਕਰੀਬਨ ਇਹਦਾ ਤਿਆਰ ਆਗਾ ਤੇ 30 ਕਿ ਲੀਟਰ ਦੁੱਧ ਇਹ ਦੇ ਦੂਗੀ ਬੈੜ ਚੰਗੀ ਹੈਗੀ ਸੋਹਣੀ ਹੈ ਦੇਖ ਸਕਦੇ ਹੋ ਤੁਸੀਂ ਕੱਦ ਕਾਠੀ ਵੀ ਚੰਗੀ ਹੈਗੀ ਤੇ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਆਰਡਰ ਵੀ ਬਹੁਤ ਚੰਗਾ ਤਿਆਰ ਆ ਤੁਸੀਂ ਦੇਖ ਸਕਦੇ ਹੋ ਨਾੜਾਂ ਆਰਡਰ ਦੇ ਉੱਤੇ ਬਹੁਤ ਵਧੀਆ ਆ ਗੀਆਂ ਹਨਾ ਦਾ ਸਾਈਜ਼ ਵੀ ਬਹੁਤ ਵਧੀਆਗਾ ਮੋੜ ਲਿਆ ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਜਿਹੜਾ ਰੰਗ ਥੋੜਾ ਜਿਆਦਾ ਪਸੰਦ ਹੁੰਦਾ ਹੈ ਨਾ ਇਸ ਟਾਈਮ ਜਿਆਦਾ ਜਾਨੀ ਕਿ ਪਸੰਦ ਕੀਤਾ ਜਾਂਦਾਗਾ ਉਸ ਤਰ੍ਹਾਂ ਦਾ ਇਹਦਾ ਰੰਗ ਆਗਾ ਜਿਆਦਾ ਵਾਈਟ ਦੇ ਵਿੱਚ ਤੇ ਆਰਡਰ ਦੇਖ ਸਕਦੇ ਹੋ ਮੂਰ ਨੂੰ ਵੀ ਚੰਗਾ ਤੇ ਬੈਕ ਸਾਈਡ ਨੂੰ ਵੀ ਚੰਗਾ ਮਿਲਕਵੇਨ ਵੀ ਚੰਗੀ ਆਉਂਦੀ ਆ ਤੇ ਨਾੜਾਂ ਬਹੁਤ ਆ ਦੇਖ ਸਕਦੇ ਹੋ ਜਵਾਨੇ ਦੇ ਉੱਤੇ ਥਾਣਾ ਦਾ ਸਹਜ ਵੀ ਬਹੁਤ ਵਧੀਆ ਹੈਗਾ ਤੇ ਤਕਰੀਬਨ ਆਪਾਂ 4:00 ਵਜੇ ਵੀਡੀਓ ਬਣਾ ਰਹੇ ਹਾਂਗੇ ਤੇ ਚੁਆਈ ਇਹਦੀ ਹਜੇ ਹੋਣੀ ਆ ਕਿੰਨੇ ਵਜੇ ਕਰ ਦੇਣੇ ਚੁਬਾਈ 5:00 5:00 ਵਜੇ ਤਕਰੀਬਨ ਅਜੇ ਘੰਟਾ ਤੱਕ ਪਿਆਗਾ ਬੰਦ ਰੇਟ ਜਿਹੜਾ ਉਹ ਫੋਨ ਦੇ ਉੱਤੇ ਹੋ ਜਾਊਗਾ ਤੇ ਬਾਕੀ ਤਸੱਲੀ ਸਾਰੀ ਤੁਸੀਂ ਕਰਨੀ ਹੈਗੀ ਤੇ ਸੂਈ ਬਿਲਕੁਲ ਤਾਜ਼ੀ ਹੈਗੀ ਤੁਸੀਂ ਬੱਚੇ ਦਾ ਨਾੜ ਹੈਗਾ ਦੇਖ ਸਕਦੇ ਹੋ ਬੱਚੇ ਦਾ ਨਾਲ ਆ ਜਮ ਦੇਖ ਸਕਦੇ ਹੋ ਇਹ ਅੱਛੀ ਹੁੰਦੀ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਸੀਗੀ ਬੱਚਾ ਦੇ ਵੀ ਤੇ ਹੈ ਬਹੁਤ ਸੋਹਣਾ ਤੇ ਹੈ ਵੀ ਚੰਗੇ ਸੀ ਮੰਨ ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੋੜਨ ਲਈ ਸਾਰੀ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ